ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nafra food vlog ਤੇ ਮੈਂ ਜਸਵਿੰਦਰ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਪਾਵਾਂਗੇ ਜੀ ਆਪਾਂ ਮਿਰਚਾਂ ਤੇ ਅਦਰਕ ਦਾ ਅਚਾਰ। ਦੇਖੋ ਜੀ, ਆਪਾਂ ਸਾਰਿਆਂ ਤੋਂ ਪਹਿਲਾਂ ਮਿਰਚਾਂ ਚੰਗੀ ਤਰ੍ਹਾਂ ਵਾਸ਼ ਕਰਕੇ ਇਸ ਤਰ੍ਹਾਂ ਇਸ ਵਿੱਚ ਕੱਟ ਲਗਾ ਲੈਣਾ ਹੈ। ਕੱਟ ਲਗਾਉਣ ਤੋਂ ਬਾਅਦ ਇੱਥੇ ਆਪਾਂ ਅਦਰਕ ਲਵਾਂਗੇ। ਅਦਰਕ ਨੂੰ ਵੀ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਲਵਾਂਗੇ। ਅਦਰਕ ਬਹੁਤ ਹੀ ਵਧੀਆ ਸੀ, ਇਸ ਵਿੱਚ ਬਿਲਕੁਲ ਹੀ ਰੇਸ਼ੇ ਨਹੀਂ ਸੀ। ਇਸ ਤਰ੍ਹਾਂ ਦੇ ਅਦਰਕ ਦਾ ਅਚਾਰ ਬਹੁਤ ਹੀ ਵਧੀਆ ਬਣਦਾ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਚਲੋ ਜੀ, ਆਪਾਂ ਸਾਰੀਆਂ ਚੀਜ਼ਾਂ ਰੈਡੀ ਕਰ ਲਈਆਂ ਨੇ। ਇਸ ਤੋਂ ਬਾਅਦ ਆਪਾਂ ਮਸਾਲਾ ਰੈਡੀ ਕਰਾਂਗੇ, ਜਿਸ ਵਿੱਚ ਮੈਂ ਜੀਰਾ, ਸਰ੍ਹੋਂ ਤੇ ਸੌਂਫ ਲਈ ਹੈ। ਇੱਕ ਪੈਨ ਦੇ ਵਿੱਚ ਇਹਨੂੰ ਆਪਾਂ ਹਲਕਾ ਹਲਕਾ ਰੋਸਟ ਕਰਾਂਗੇ। ਦੇਖੋ ਜੀ, ਆਪਾਂ ਰੋਸਟ ਕਰ ਰਹੇ ਹਾਂ। ਰੋਸਟ ਹੋਣ ਤੋਂ ਬਾਅਦ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ। ਤੁਸੀਂ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ, ਬਟ ਮਿਕਸੀ ਦੇ ਵਿੱਚ ਜ਼ਿਆਦਾ ਪੀਸਿਆ ਜਾਂਦਾ। ਆਪਾਂ ਨੇ ਦਰਦਰਾ ਜਿਹਾ ਹੀ ਰੱਖਣਾ ਇਸ ਨੂੰ, ਇਸ ਲਈ ਮੈਂ ਚੱਕਲੇ ਵੇਲਣੇ ਦੀ ਸਹਾਇਤਾ ਨਾਲ ਇਸ ਨੂੰ ਪੀਸ ਲਿਆ ਹੈ। ਇਸ ਤੋਂ ਬਾਅਦ ਆਪਾਂ ਨੇ ਮਸਟਰਡ ਆਇਲ ਨੂੰ ਚੰਗੀ ਤਰ੍ਹਾਂ ਹੀਟ ਕਰ ਲੈਣਾ ਹੈ। ਇਸ ਵਿੱਚ ਮੈਂ ਦੇਗੀ ਮਿਰਚ, ਜਿਹੜਾ ਮਸਾਲਾ ਆਪਾਂ ਨੇ ਭੁੰਨ ਕੇ ਰੱਖਿਆ ਸੀ ਉਹ ਵਾਲਾ ਵਿੱਚ ਪਾ ਦੇਣਾ ਹੈ ਤੇ ਨਮਕ। ਨਮਕ ਦੀ ਕੁਆਂਟੀਟੀ ਥੋੜ੍ਹੀ ਜਿਹੀ ਤੁਸੀਂ ਜ਼ਿਆਦਾ ਰੱਖਿਓ, ਕਿਉਂਕਿ ਆਪਾਂ ਅਚਾਰ ਵਿੱਚ ਯੂਜ਼ ਕਰਨਾ ਹੈ। ਚਲੋ ਜੀ, ਇਹਨੂੰ ਚੰਗੀ ਤਰ੍ਹਾਂ ਮਿਲਾਉਂਦੇ ਹੋਏ ਆਪਾਂ ਨੇ ਜਿਹੜੀਆਂ ਅਦਰਕ ਔਰ ਮਿਰਚਾਂ ਰੈਡੀ ਕਰਕੇ ਰੱਖੀਆਂ ਸੀ, ਉਸ ਵਿੱਚ ਪਾ ਦੇਣਾ ਹੈ। ਇਸ ਨੂੰ ਆਪਾਂ ਹਲਕੇ ਹੱਥਾਂ ਨਾਲ ਟੋਸ ਕਰ ਲਵਾਂਗੇ ਤੇ ਸਾਰਾ ਮਸਾਲਾ ਇਸ ਮਿਰਚਾਂ ਤੇ ਅਦਰਕ ਦੇ ਉੱਤੇ ਲਗਾ ਦੇਵਾਂਗੇ। ਦੇਖੋ ਜੀ, ਆਪਣਾ ਮਸਾਲਾ ਲੱਗ ਕੇ ਰੈਡੀ ਹੋ ਚੁੱਕਿਆ ਵਾ। ਇਸ ਤੋਂ ਬਾਅਦ ਆਪਾਂ ਇੱਕ ਕੱਚ ਦੇ ਬਰਤਨ ਵਿੱਚ ਇਸ ਨੂੰ ਸਟੋਰ ਕਰ ਲਵਾਂਗੇ ਤੇ ਇੱਕ ਹਫ਼ਤਾ ਇਸ ਨੂੰ ਧੁੱਪ ਲਗਾਉਂਦੇ ਰਵਾਂਗੇ, ਕਿਉਂਕਿ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ, ਇਸ ਕਰਕੇ ਅਚਾਰ ਖਰਾਬ ਹੋ ਸਕਦਾ ਹੈ। ਚਲੋ ਜੀ, ਆਪਾਂ ਇਸ ਨੂੰ ਕੱਚ ਦੇ ਬਰਤਨ ਵਿੱਚ ਸਟੋਰ ਕਰ ਲੈਂਦੇ ਹਾਂ। ਇਸ ਨੂੰ ਟਾਈਟ ਢੱਕਣ ਲਗਾ ਕੇ ਰੱਖ ਦਿੰਦੇ ਹਾਂ। ਦੇਖੋ ਜੀ, ਆਪਣਾ ਮਿਰਚਾਂ ਤੇ ਅਦਰਕ ਦਾ ਅਚਾਰ ਰੈਡੀ ਹੋ ਚੁੱਕਿਆ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.